ਜੀ ਸਤਿ ਸ਼੍ਰੀ ਅਕਾਲ ਜੀ, Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਦਾ ਹੱਸਦੇ ਵਸਦੇ ਤੇ ਤੰਦਰੁਸਤ ਰਹੋ ਜੀ। ਦੋ ਦਿਨ ਹੋ ਗਏ ਵੀਡੀਓ ਨਹੀਂ ਪਾਈ ਗਈ ਸੀ, ਮਾਫੀ ਚਾਹੁੰਦੇ ਜੀ, ਕਿਉਂਕਿ ਵੀਡੀਓ ਬਣ ਨਹੀਂ ਰਹੀ ਜੀ। ਬੱਚੇ ਹੈ ਨਹੀਂ ਗੇ, ਛੁੱਟੀਆਂ ਦਾ ਕਰਕੇ ਬਾਹਰ ਗਏ ਹੋਏ ਨੇਗੇ ਤੇ ਇਸ ਕਰਕੇ ਵੀਡੀਓ ਬਣ ਨਹੀਂ ਰਹੀ ਜੀ। ਤੇ ਇਸ ਜਿੰਨੀ ਕੁ ਮੈਥੋਂ ਵੀਡੀਓ ਬਣਦੀ ਹੈ, ਮੈਂ ਉਨੀ ਕੁ ਬਣਾ ਕੇ ਪਾ ਦਿੰਦੀ ਹੈਗੀ। ਕੰਮ ਧੰਦਾ ਜ਼ਿਆਦਾ ਰਹਿੰਦਾ ਹੈਗਾ, ਤੁਹਾਨੂੰ ਪਤਾ ਹੀ ਹੈਗਾ, ਇਸ ਲਈ ਵੀਡੀਓ ਘੱਟ ਬਣੀ, ਕਿਉਂਕਿ ਸਰਦਾਰ ਜੀ ਵੀ ਖੇਤ ਚੱਲ ਜਾਂਦੇ ਆ ਜਾਂ ਬੈਂਕਿੰਗ ਦਾ ਕੰਮ ਹੋ ਜਾਂਦਾ ਉਹਨਾਂ ਨੂੰ, ਅਤੇ ਮੇਰੇ ਤੋਂ ਖੁਦ ਵੀਡੀਓ ਬਣਦੀ ਨਹੀਂ ਇਕੱਲੀ ਤੋਂ, ਅਤੇ ਇਸ ਲਈ ਵੀਡੀਓ ਨਾ ਹੋਣ ਕਰਕੇ ਤਾਂ ਹੀ ਤੁਹਾਨੂੰ ਵੀਡੀਓ ਨਹੀਂ ਪਾਈ ਗਈ। ਅਤੇ ਬੱਚੇ ਛੁੱਟੀਆਂ ਦਾ ਕਰਕੇ ਨਾਨਕੀ ਗਏ ਹੋਏ ਨੇਗੇ। ਅਤੇ ਜ਼ਰੂਰ ਜੀ ਅੱਗੇ ਤੋਂ ਜਦੋਂ ਬੱਚੇ ਆ ਗਏ ਜ਼ਰੂਰ ਵੀਡੀਓ ਪਾਇਆ ਕਰਾਂਗੇ। ਇਸੇ ਤਰ੍ਹਾਂ ਹੀ ਜੇਕਰ ਤੁਹਾਨੂੰ ਸਾਡੀ ਸਾਰੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਸਦਕਾ ਹੀ ਸਾਡਾ ਹੌਸਲਾ ਵੱਧਦਾ ਹੈਗਾ। ਅਤੇ ਜਿਹੜੇ ਭੈਣ ਭਰਾ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਨੂੰ ਪਸੰਦ ਲਾਈਕ ਕਰਦੇ ਨੇਗੇ, ਅਤੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਹੌਸਲਾ ਵੱਧਦਾ ਉਹਦੇ ਨਾਲ ਹੀ ਅਤੇ ਅੱਗੇ ਹੋਰ ਵੀਡੀਓ ਬਣਾਉਣ ਨੂੰ ਦਿਲ ਕਰਦਾ ਹੈਗਾ। ਅਤੇ ਘਰ ਦੇ ਕੰਮ ਧੰਦਿਆਂ ਵਿੱਚ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਜੀ। ਬਸ ਜਿੰਨੀ ਕੁ ਮੈਥੋਂ ਆਪ ਖੁਦ ਬਣਦੀ ਹੈਗੀ ਸਟੈਂਡ ਲਾ ਕੇ, ਮੈਂ ਉਨੀ ਕੁ ਵੀਡੀਓ ਬਣਾ ਲੈਂਦੀ ਹੈਗੀ। ਅਤੇ ਕਈ ਵਾਰੀ ਜੋ ਸਰਦਾਰ ਜੀ ਦਾ ਟਾਈਮ ਲੱਗਦਾ ਹੈਗਾ, ਫਿਰ ਮੈਂ ਸਰਦਾਰ ਜੀ ਨੂੰ ਕਹਿ ਦਿੰਦੀ ਹਾਂ, ਉਹ ਬਣਾ ਲੈਂਦੇ ਨੇਗੇ। ਅਤੇ ਸਬਸਕ੍ਰਾਈਬ ਬਹੁਤ ਘੱਟ ਆਉਂਦੇ ਨੇ ਜੀ। ਅਤੇ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ ਵੀ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਇਹ ਮੇਰੀ ਸਪੋਰਟ ਕਰੋ। ਅਤੇ ਚਲੋ ਜੀ, ਕਰਦੇ ਹਾਂ ਅੱਗੇ ਕੰਮ ਧੰਦੇ। ਦੂਰ ਹੋ ਕੇ ਬਣਾਇਆ ਕਰ ਮੂੰਹ, ਇਕੱਲੇ ਮੂੰਹ ਜਿਹਾ ਨਾ ਦਿਖਾਈ ਜੀ।
ਵਿੱਚ ਸਬਜ਼ੀ ਵੀ ਹੈ ਇਹਦੇ। ਹਾਂ, ਔਰਲੇ ਖੂੰਜੇ 'ਚ ਹੈ।
ਕੋਈ ਸਬਜ਼ੀ ਵੀ ਸਾਡੀ ਖੜ ਦੂਰ ਹੋ, ਦੂਰ ਹੋ, ਦੂਰ ਹੋ, ਸਬਜ਼ੀ ਲੈ ਜਾਂਦੀ ਪਾਸੋਂ ਦੂਰ ਹੋ। ਤੈਨੂੰ ਵੀਡੀਓ ਨਾ ਬਣਾਉਣੀ ਆਉਂਦੀ।
ਧੋ ਲਿਓ ਇਹਨਾਂ ਨੂੰ, ਖਰਾਬ ਹੋਏ ਪਏ ਸਾਈਡਾਂ ਤੋਂ।
ਚਲੋ ਚਲੋ ਚਲੋ, ਖੜਾ ਜਾ, ਨਹੀਂ ਮੁੰਡੇ ਨਾਲ ਆ ਗਿਆ ਨੇ।
ਹੁਣ ਕੈਲਸ਼ੀਅਮ ਪਤਾ ਹੀ ਪੀ ਲੈਂਦੀ ਹੁੰਦਾ।
ਹੋਏ ਖੜੋ ਤੇ ਜਾ ਕੇ ਹੋਏ।
ਇੱਕ ਪਾਸੇ ਨੂੰ ਆਈ ਜਾਂਦੀ ਹੈ।
ਇਹ ਤਾਂ ਬੜਾ ਮਾਲ ਚੱਕ ਦੇ ਸੱਚੀ ਪਾਣੀ ਪਾਈ ਹੋਏ। ਨਹੀਂ ਹੁਣ ਹੋਏ ਹੋਏ ਹੋਏ। ਹਾਂ, ਹੁਣ ਤਾਂ ਖਾਣ ਕੇ ਨਿਕਲੇ ਵੀ ਝੱਟੀ
ਹੂੰ, ਹੱਥ ਐਵੇਂ ਉਹ ਕਰ ਦੇਣਾ ਮੈਂ।
ਹੈ। ਪਹਿਲਾਂ ਪਸ਼ੂ ਘੱਟ ਘੱਟ ਲਵਾਉਂਦਾ, ਪਹਿਲਾਂ ਤਾਂ ਘੱਟ ਹੱਥ ਲਵਾਉਂਦੀ ਹੁੰਦੀ ਆਹ ਤਾਂ ਤੂੰ ਮੇਰੇ ਸਿਰ 'ਤੇ ਹੀ ਪਾਈ ਆ।
ਹੈਂ, ਲਵਾਉਂਦੀ ਨਹੀਂ। ਖੜੜਾ ਪੈਰ ਰੱਖਣ ਨੂੰ ਫਿਰਦਾ ਵਿੱਚ,
ਨਹੀਂ ਭਾਈ, ਹਾਂ, ਜਿਹੜਾ ਇਧਰੋਂ ਨਵਾ ਇਧਰੋਂ ਨਵੇੜਨਾ,
ਉਹ ਰੱਖ ਲੈ ਪੈਰ,
ਇਹ ਰੋਟੀ ਪਕਾ ਲੈਣੀ ਸਬਜ਼ੀ।
ਇੱਕ ਪਾਸਾ ਹੋ ਜੂ।
ਹੂੰ ਹੋਏ
ਇੱਧਰ ਦਿਖਾ ਦੇਣਾ, ਗੋਹਾ ਕੂੜਾ ਹੋ ਗਿਆ ਵੀ।
ਬਹੁਤ ਸੱਟਾ।
ਹਾਂਜੀ, ਇਹ ਕੱਲ੍ਹ ਸ਼ਾਮ ਨੂੰ ਅਸੀਂ ਆਪਣੇ ਤਲਵੰਡੀ ਸਾਬੋ ਦਮਦਮਾ ਸਾਹਿਬ ਦਰਸ਼ਨ ਕਰਨ ਗਏ ਸੀ ਜੀ ਤਖਤ ਸਾਹਿਬ ਦੇ। ਦਿਖਾਉਂਦੇ ਹਾਂ ਤੁਹਾਨੂੰ। ਇਹ ਬਾਹਰੋਂ ਡਿਊਟੀ ਹੈ ਜੀ। ਬਹੁਤ ਸੋਹਣਾ ਲੱਗ ਰਿਹਾ ਜੀ ਵਿਊ। ਅਤੇ ਸ਼ਾਮ ਨੂੰ ਟਾਈਮ ਸੀਗਾ ਅਤੇ ਫੌਜੀ ਸਾਹਿਬ ਕਹਿੰਦੇ ਵੀ ਆਪਾਂ ਚਲੋ ਮੱਥਾ ਟੇਕ ਆਈਏ, ਕਿਉਂਕਿ ਸਾਡੇ ਲਾਗੇ ਹੀ ਹੈ ਜੀ, ਦੋ ਕੁ ਕਿਲੋਮੀਟਰ ਹੀ ਹੈ। ਇਸ ਕਰਕੇ ਜਦੋਂ ਵੀ ਸਾਡਾ ਮਨ ਕਰਦਾ ਹੈਗਾ, ਅਸੀਂ ਦਮਦਮਾ ਸਾਹਿਬ ਤਖਤ ਸਾਹਿਬ 'ਤੇ ਮੱਥਾ ਟੇਕ ਆਉਂਦੇ ਹੈਗੇ। ਅਤੇ ਉੱਥੇ ਬੈਠੇ ਕੀਰਤਨ ਵੀ ਸੁਣਿਆ, ਮਨ ਨੂੰ ਸ਼ਾਂਤੀ ਮਿਲੀ ਜੀ, ਬਹੁਤ ਵਧੀਆ। ਅਤੇ ਤੁਹਾਨੂੰ ਵੀ ਇੱਕ ਦਿਨ ਸਾਰੇ ਗੁਰੂ ਘਰਾਂ ਦੇ, ਜਿੰਨੇ ਉੱਥੇ ਗੁਰੂ ਘਰ ਨੇਗੇ, ਆਪਣਾ ਲਿਖਣਸਰ ਸਾਹਿਬ ਹੈ, ਤਖਤ ਸ੍ਰੀ ਦਮਦਮਾ ਸਾਹਿਬ ਹੈ, ਵੀਰ ਸਿੰਘ ਧੀਰ ਸਿੰਘ ਗੁਰਦੁਆਰਾ ਸਾਹਿਬ ਹੈ ਅਤੇ ਭਾਈ ਡੱਲ ਸਿੰਘ ਜੀ ਹੈ, ਤੁਹਾਨੂੰ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ। ਕਿਸੇ ਹੋਰ ਦਿਨ ਜਦੋਂ ਕਿਤੇ ਟਾਈਮ ਮਿਲਿਆ ਜ਼ਰੂਰ ਕਰਾਵਾਂਗੇ। ਇਹ ਬਾਬਾ ਵੀਰ ਸਿੰਘ ਧੀਰ ਸਿੰਘ ਜੀ ਦਾ ਗੁਰੂ ਗੁਰਦੁਆਰਾ ਸਾਹਿਬ ਹੈ ਜੀ, ਨਾਲ ਹੀ ਤਖਤ ਸਾਹਿਬ ਦੇ ਖੱਬੇ ਪਾਸੇ। ਇਹ ਤਖਤ ਸਾਹਿਬ ਹੈ ਜੀ ਸਾਹਮਣੇ। ਹਾਂਜੀ, ਇਹ ਬਿਲਕੁਲ ਤਖਤ ਸਾਹਿਬ ਹੈ ਜੀ ਨੇੜੇ। ਅਤੇ ਇੱਧਰ ਹੈਗਾ ਜੀ ਬੁਰਜ ਬਾਬਾ ਦੀਪ ਸਿੰਘ ਜੀ ਦਾ ਬਣਿਆ ਹੋਇਆ। ਦੇਖਣ ਨੂੰ ਬਹੁਤ ਸੋਹਣਾ ਵਿਊ ਲੱਗ ਰਿਹਾ ਜੀ। ਸ਼ਾਮ ਨੂੰ ਬਹੁਤ ਵਧੀਆ ਲੱਗਦਾ ਜੀ। ਅਤੇ ਇਹ ਦੇਖੋ ਜੀ ਕਿੰਨੇ ਦਰਖਤ ਸੋਹਣੇ, ਬਹੁਤ ਸੋਹਣੇ ਦਰਖਤ ਲਗਾਏ ਗਏ ਨੇਗੇ ਇੱਥੇ। ਅਤੇ ਇਹ ਪ੍ਰਸ਼ਾਦ ਵਾਸਤੇ ਕਾਊਂਟਰ ਬਣੇ ਹੋਏ ਨੇ ਜੀ। ਅਤੇ ਗੁਰੂ ਘਰਾਂ ਦੇ ਦਰਸ਼ਨ ਕਰਨ ਗਏ ਸੀ ਜੀ ਅਤੇ ਬਹੁਤ ਮਨ ਨੂੰ ਸ਼ਾਂਤੀ ਮਿਲੀ ਕੀਰਤਨ ਸੁਣ ਕੇ। ਜਦੋਂ ਇੱਕ ਵਾਰੀ ਘਰੋਂ ਚੱਲ ਜਾਈਏ, ਉੱਥੇ ਜਾ ਕੇ ਬੈਠ ਕੇ ਕੀਰਤਨ ਸੁਣੀਏ ਤਾਂ ਮਨ ਨਹੀਂ ਕਰਦਾ ਘਰੇ ਆਉਣ ਨੂੰ ਦੁਬਾਰਾ। ਬਹੁਤ ਵਧੀਆ ਲੱਗ ਰਿਹਾ ਹੁੰਦਾ ਹੈ ਅਤੇ ਮਨ ਨੂੰ ਸ਼ਾਂਤੀ ਮਿਲਦੀ ਹੈ, ਕਿਉਂਕਿ ਜੀ ਇਹ ਤਖਤ ਸਾਡੇ ਨੇੜੇ ਨੇ, ਮੇਨ ਤਖਤ ਹੈ ਤਖਤ ਸ੍ਰੀ ਦਮਦਮਾ ਸਾਹਿਬ। ਅਤੇ ਇਹ ਦੋ ਨਿਸ਼ਾਨ ਸਾਹਿਬ ਨੇ ਜੀ ਮੀਰੀ ਪੀਰੀ ਦੇ। ਆਪਣੇ ਜਿਹੜਾ ਸਿਧਾਂਤ ਹੈ ਮੀ ਗੁਰੂ ਸਾਹਿਬ ਦਾ ਮੀਰੀ ਇੱਕ ਪੀਰੀ ਦਾ ਜੀ, ਰਾਜਨੀਤੀ ਅਤੇ ਧਰਮ ਨੂੰ ਬਰਾਬਰ ਰੱਖਣਾ, ਧਰਮ ਦੇ ਨਾਲ ਸੋਰੀ ਰਾਜਨੀਤੀ ਨੂੰ ਬਰਾਬਰ ਰੱਖਣਾ ਹੁੰਦਾ ਹੈਗਾ। ਸੰਗਤਾਂ ਦਰਸ਼ਨ ਕਰ ਰਹੀਆਂ ਨੇ ਜੀ। ਬਹੁਤ ਵਧੀਆ ਲੱਗ ਰਿਹਾ ਮਨ ਨੂੰ। ਘਰੇ ਆਉਣ ਨੂੰ ਦਿਲ ਨਹੀਂ ਕਰਦਾ ਜਦੋਂ ਵਗ ਜਾਂਦੇ ਜੀ ਇੱਕ ਵਾਰੀ। ਚਲੋ ਜ਼ਿੰਮੇਵਾਰੀਆਂ ਜੀ, ਸਾਰਾ ਕੁਛ ਹੀ ਸਮਾਜ ਦੇ ਵਿੱਚ ਕਰਨਾ ਪੈਂਦਾ ਹੈਗਾ, ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਪੈਂਦੀਆਂ ਨੇਗੀਆਂ।
ਇਹ ਸਾਰਾ ਪਿਛਲਾ ਡਿਊਟੀ ਦਾ ਵਿਊ ਹੈ ਜੀ। ਇਹ ਅੰਦਰੋਂ ਤਖ਼ਤ ਸਾਹਿਬ ਦੇ ਦਰਸ਼ਨ ਕਰਕੇ ਜਦੋਂ ਬੈਠੇ ਸੀ ਜੀ, ਉਸ ਟਾਈਮ ਦਾ। ਤਖਤ ਬਾਲਾਯੋਰ ਗੁਰੂ ਗੋਬਿੰਦ ਸਿੰਘ। ਵੈਸੇ ਤਾਂ ਮਨ੍ਹਾ ਹੈ ਜੀ ਅੰਦਰ ਵੀਡੀਓ ਬਣਾਉਣਾ, ਚਲੋ ਫਿਰ ਵੀ ਸਰਦਾਰ ਜੀ ਨੇ ਥੋੜ੍ਹਾ ਜਿਹਾ ਕਲਿੱਪ ਬਣਾ ਲਿਆ ਸੀ ਪਿੱਛੇ ਤੋਂ। ਦੇਖੋ, ਟਾਈਮ ਸੱਤ ਵੱਜ ਚੁੱਕੇ ਨੇ ਜੀ ਅਤੇ ਕੀਰਤਨ ਦਾ ਸੰਗਤਾਂ ਆਨੰਦ ਮਾਣ ਰਹੀਆਂ ਨੇ। ਇਹ ਗੁਰਮਤਿ ਵਿਦਿਆਲੇ ਵਾਲੇ ਵਿਦਿਆਰਥੀ ਹੈ ਜੋ ਕੀਰਤਨ ਕਰ ਰਹੇ ਨੇਗੇ। ਇੱਥੋਂ ਹੀ ਨੇੜੇ ਗੁਰਮਤਿ ਵਿਦਿਆਲਿਆ ਜੀ, ਨਾਲ ਹੀ ਤਖ਼ਤ ਸਾਹਿਬ ਦੇ ਬਣਿਆ ਹੋਇਆ। ਉਹ ਵਿਦਿਆਰਥੀ ਬਹੁਤ ਸੋਹਣਾ ਕੀਰਤਨ ਕਰਦੇ ਨੇਗੇ। ਬਹੁਤ ਵਧੀਆ ਕੀਰਤਨ ਹੋਇਆ ਜੀ, ਮਨ ਨੂੰ ਆਨੰਦ ਆ ਗਿਆ। ਕਿਉਂਕਿ ਜੀ ਇੱਕੋ ਇੱਕ ਪਰਮਾਤਮਾ ਹੀ ਹੈ ਜੀ ਆਪਣਾ ਤਾਂ ਕਰਨ ਕਾਰਨ ਸਮਰੱਥ ਇਹੀ ਹੈ ਜੀ, ਹੋਰ ਕੋਈ ਸਹਾਰਾ ਨਹੀਂ, ਇੱਕੋ ਹੀ ਸਹਾਰਾ ਜੀ ਇਹ, ਜਿਹਦੇ ਕੋਲੇ ਆਪਾਂ ਜਾ ਕੇ ਕੋਈ ਵੀ ਆਪਣੇ ਦੁੱਖ ਸੁੱਖ ਦੀ ਫਰਿਆਦ ਕਰ ਸਕਦੇ ਹਾਂ ਅਤੇ ਪਰਮਾਤਮਾ ਉਹ ਫਰਿਆਦ ਜ਼ਰੂਰ ਪੂਰੀ ਕਰਦੇ ਨੇਗੇ ਆਪਣੀ। ਕੋਈ ਵੀ ਆਪਾਂ ਨੂੰ ਦੁੱਖ ਸੁੱਖ ਆਇਆ, ਉਹਨੂੰ ਥੋੜ੍ਹੇ ਸਮੇਂ ਦੇ ਵਿੱਚ ਹੀ ਕੱਟ ਦਿੰਦੇ ਨੇਗੇ। ਕੋਈ ਵੀ ਦੁੱਖ ਹੋਵੇ, ਪਰਮਾਤਮਾ ਅੱਗੇ ਅਰਦਾਸ ਕਰੋ ਜਾ ਕੇ। ਪਰਮਾਤਮਾ ਕਰਨ ਕਾਰਨ ਸਮਰੱਥ ਹੈ ਜੀ, ਉਹ ਸਭ ਕੁਛ ਕਰਨ ਵਾਲਾ ਹੈਗਾ, ਕਿਉਂਕਿ ਸਾਰੀ ਸ੍ਰਿਸ਼ਟੀ ਉਹਦੇ ਅਨੁਸਾਰ ਚੱਲਦੀ ਹੈ, ਉਹਦੇ ਸਮੇਂ 'ਚ ਚੱਲਦੀ ਹੈ। ਸਮੇਂ ਤੋਂ ਕੋਈ ਬਾਹਰ ਨਹੀਂ ਜੀ ਉਹਦੇ ਤੋਂ। ਬਹੁਤ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਆਨੰਦ ਆਇਆ। ਇੱਕ ਹੋਰ ਵੀਡੀਓ ਬਣਾ ਕੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ।